ਥੱਲੇ, ਥੱਲੇ ਗੋਪੀ, ਥੱਲੇ ਆ। ਉੱਪਰ, ਉੱਪਰ ਪ੍ਰੈਸ਼ਰ।
ludhiana 'ਚ ਨੈਸ਼ਨਲ ਹਾਈਵੇ ਦੇ ਉੱਤੇ ਛੋਟੇ ਹਾਥੀ ਨੂੰ ਅੱਗ ਲੱਗ ਗਈ ਤਾਂ ਦੇਖਦੇ ਹੀ ਦੇਖਦੇ ਇਸ ਦੇ ਵਿੱਚ ਭਾਂਬੜ ਮੱਚ ਜਾਂਦੇ ਨੇ। ਤਾਂ ਤਸਵੀਰਾਂ ਨੇ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਛੋਟੇ ਹਾਥੀ ਨੂੰ ਅੱਗ ਲੱਗੀ ਹੋਈ ਹੈ। ਤਾਂ ਨੈਸ਼ਨਲ ਹਾਈਵੇ 44 ਹੈ, ਬਸਤੀ ਜੋਧੇਵਾਲ ਦੇ ਨੇੜੇ ਇਹ ਗੱਡੀ ਜਾ ਰਹੀ ਸੀਗੀ, ਅਚਾਨਕ ਇਸ ਦੇ ਵਿੱਚ ਅੱਗ ਲੱਗ ਜਾਂਦੀ ਹੈ। ਉਸੇ ਦੌਰਾਨ ਜਿਹੜਾ ਡਰਾਈਵਰ ਸੀਗਾ ਉਸਨੇ ਸੜਕ ਦੇ ਕਿਨਾਰੇ ਇਸ ਗੱਡੀ ਨੂੰ ਖੜੀ ਕਰ ਦਿੱਤਾ। ਜਿਵੇਂ ਹੀ ਉਹਨੂੰ ਅੱਗ ਲੱਗਣ ਦਾ ਪਤਾ ਲੱਗਾ ਤਾਂ ਉਸੇ ਦੌਰਾਨ ਉਸਨੇ ਸਾਈਡ ਦੇ ਉੱਤੇ ਆਪਣੀ ਗੱਡੀ ਨੂੰ ਖੜੀ ਕਰ ਦਿੰਦਾ ਹੈ ਤਾਂ ਪਾਣੀ ਲੈਣ ਚਲਾ ਜਾਂਦਾ ਹੈ। ਤਾਂ ਦੇਖਦੇ ਹੀ ਦੇਖਦੇ ਇਸ ਦੇ ਵਿੱਚ ਭਾਂਬੜ ਮਚਣੇ ਸ਼ੁਰੂ ਹੋ ਜਾਂਦੇ ਨੇ। ਫਿਰ ਰਾਹਗੀਰਾਂ ਦੀ ਮਦਦ ਦੇ ਨਾਲ ਫਾਇਰ ਟੀਮ ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਦੇ ਉੱਤੇ ਫਾਇਰ ਟੀਮ ਪਹੁੰਚਦੀ ਹੈ, ਜਿਸ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤਸਵੀਰਾਂ ਦੇ ਵਿੱਚ ਦੇਖਿਆ ਜਾ ਰਿਹਾ ਹੈ ਤਾਂ ਗੱਡੀ ਦੇ ਡਰਾਈਵਰ ਗੁਰਜੀਤ ਸਿੰਘ ਨੇ ਦੱਸਿਆ ਕਿ ਉਹ ਲਾਡੋਵਾਲ ਦੇ ਨੇੜੇ ਪਹੁੰਚਿਆ ਸੀਗਾ, ਗੱਡੀ ਲੈ ਕੇ ਜਾ ਰਿਹਾ ਸੀਗਾ ਆਪਣੇ ਸਾਹਨੇਵਾਲ ਮੇਨ ਸਟੋਰ ਉਹਨਾਂ ਦਾ ਹੈਗਾ, ਸਮਾਨ ਭਰਿਆ ਹੋਇਆ ਸੀਗਾ ਗੱਡੀ ਦੇ ਵਿੱਚ, ਤਾਂ ਉਹ ਇੱਥੋਂ ਗੱਡੀ ਲੈ ਕੇ ਜਾ ਰਿਹਾ ਸੀਗਾ। ਜਿਵੇਂ ਹੀ ਉਹ ਬਸਤੀ ਜੋਧੇਵਾਲ ਦੇ ਨੇੜੇ ਪਹੁੰਚਿਆ ਤਾਂ ਅਚਾਨਕ ਗੱਡੀ ਦੇ ਇੰਜਨ ਦੇ ਵਿੱਚ ਅੱਗ ਲੱਗ ਗਈ। ਤਾਂ ਅੱਗ ਨੂੰ ਦੇਖ ਕੇ ਉਹ ਤੁਰੰਤ ਗੱਡੀ ਤੋਂ ਸੜਕ ਦੇ ਕਿਨਾਰੇ ਖੜਾ ਹੋ ਗਿਆ ਤੇ ਪਾਣੀ ਲੈਣ ਲਈ ਚਲਾ ਗਿਆ ਕਿ ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਕਿ ਪਾਣੀ ਪਾ ਦਿੰਨੇ ਆ ਇਹਦੇ ਉੱਤੇ, ਤਾਂ ਉਹ ਪਾਣੀ ਲੈਣ ਚਲਾ ਜਾਂਦਾ ਹੈ। ਇਸੇ ਦੌਰਾਨ ਦੇਖਦੇ ਹੀ ਦੇਖਦੇ ਭਾਂਬੜ ਮਚਣੇ ਸ਼ੁਰੂ ਹੋ ਜਾਂਦੇ ਨੇ, ਜਿਸ ਤੋਂ ਬਾਅਦ ਉੱਥੇ ਰਾਹਗੀਰ ਲੋਕ ਇਕੱਠੇ ਹੋ ਜਾਂਦੇ ਨੇ। ਤੁਰੰਤ ਇਸ ਦੀ ਸੂਚਨਾ ਫਾਇਰ ਟੀਮ ਨੂੰ ਦਿੱਤੀ ਜਾਂਦੀ ਹੈ ਤਾਂ ਮੌਕੇ ਦੇ ਉੱਤੇ ਟੀਮ ਪਹੁੰਚਦੀ ਹੈ, ਜਿਸ ਦੇ ਵੱਲੋਂ ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਤੇ ਇਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਸਮਾਨ ਸੀਗਾ ਇਸ ਗੱਡੀ ਦੇ ਵਿੱਚ ਸਾਰਾ ਹੀ ਸੜ ਕੇ ਸਵਾਹ ਹੋ ਗਿਆ ਹੈ। ਤਾਂ ਡਿਲੀਵਰੀ ਇਹ ਵਾਹਨ ਸੀਗਾ ਤਾਂ ਇਹਦੇ ਵਿੱਚ ਸਮਾਨ ਰੱਖਿਆ ਹੋਇਆ ਸੀਗਾ, ਤਾਂ ਜਿਹੜਾ ਸਾਰਾ ਸਮਾਨ ਸੀਗਾ ਉਹ ਰਾਖ ਹੋ ਗਿਆ। ਤਾਂ ਲੋਕਾਂ ਦੀ ਮਦਦ ਦੇ ਨਾਲ ਕੁਝ ਸਮਾਨ ਜਿਹੜਾ ਸੀਗਾ ਉਹ ਥੱਲੇ ਲਾਹ ਲਿਆ ਗਿਆ ਸੀਗਾ, ਪਰ ਜ਼ਿਆਦਾਤਰ ਜਿਹੜਾ ਸਮਾਨ ਇਸ ਦੇ ਵਿੱਚ ਸੀਗਾ ਉਹ ਸਾਰਾ ਹੀ ਸੜ ਕੇ ਸਵਾਹ ਹੋ ਗਿਆ। ਤਾਂ ਇੱਥੇ ਜਿਹੜੇ ਅਧਿਕਾਰੀ ਸੀਗੇ ਉਹ ਵੀ ਮੌਕੇ ਦੇ ਉੱਤੇ ਪਹੁੰਚ ਜਾਂਦੇ ਨੇ। ਜਦੋਂ ਅੱਗ ਲੱਗਣ ਦੀ ਸੂਚਨਾ ਮਿਲਦੀ ਹੈ ਤਾਂ NHAI ਅਧਿਕਾਰੀ ਜਿਹੜੇ ਦਲਜੀਤ ਸਿੰਘ ਨੇ, ਉਹਨਾਂ ਨੇ ਦੱਸਿਆ ਕਿ ਹਾਈਵੇ ਦੇ ਉੱਤੇ ਵਾਹਨ ਦੇ ਵਿੱਚ ਅੱਗ ਲੱਗਣ ਦੀ ਸੂਚਨਾ ਮਿਲਦੇ ਹੀ ਉਹ ਮੌਕੇ ਦੇ ਉੱਤੇ ਪਹੁੰਚ ਗਏ ਸੀਗੇ। ਤਾਂ ਜਿਹੜਾ ਗੱਡੀ ਦੇ ਵਿੱਚ ਸਮਾਨ ਪਿਆ ਸੀਗਾ ਸਾਰਾ ਸਾਰਾ ਸੜ ਕੇ ਸਵਾਹ ਹੋ ਗਿਆ। ਫਿਲਹਾਲ ਜਿਹੜਾ ਚਾਲਕ ਹੈ, ਡਰਾਈਵਰ ਹੈ, ਉਹ ਸੁਰੱਖਿਅਤ ਹੈ ਕਿਉਂਕਿ ਉਹ ਗੱਡੀ ਦੇ ਵਿੱਚੋਂ ਬਾਹਰ ਨਿਕਲ ਆਂਦਾ ਹੈ। ਇੰਜਨ ਦੇ ਵਿੱਚੋਂ ਇਹ ਅੱਗ ਲੱਗੀ ਸੀਗੀ, ਤਾਂ ਜਿਵੇਂ ਹੀ ਉਸ ਨੂੰ ਪਤਾ ਲੱਗਾ ਕਿ ਗੱਡੀ ਦੇ ਵਿੱਚ ਅੱਗ ਲੱਗ ਗਈ ਹੈ ਤਾਂ ਉਹ ਸੜਕ ਦੇ ਕਿਨਾਰੇ ਗੱਡੀ ਨੂੰ ਖੜਾ ਕਰ ਦਿੰਦਾ ਹੈ ਤਾਂ ਪਾਣੀ ਲੈਣ ਦੇ ਲਈ ਚਲਾ ਜਾਂਦਾ ਹੈ। ਤਾਂ ਉਸੇ ਦੌਰਾਨ ਇਸ ਗੱਡੀ ਦੇ ਵਿੱਚ ਭਾਂਬੜ ਮਚਣੇ ਸ਼ੁਰੂ ਹੋ ਜਾਂਦੇ ਨੇ। ਪਰ ਰਾਹਤ ਵਾਲੀ ਇਹ ਗੱਲ ਰਹੀ ਹੈ ਕਿ ਕਿਸੇ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਜ਼ਰੂਰ ਹੋ ਗਿਆ ਹੈ। ਜੋ ਵੀ ਗੱਡੀ ਦੇ ਵਿੱਚ ਸਮਾਨ ਸੀਗਾ, ਡਿਲੀਵਰ ਕਰਨਾ ਸੀਗਾ, ਉਹ ਸਾਰਾ ਸੜ ਕੇ ਸਵਾਹ ਹੋ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਅੱਗ ਗੱਡੀ ਦੇ ਇੰਜਨ ਤੋਂ ਫੈਲੀ ਸੀਗੀ, ਤਾਂ ਇੰਜਨ ਦੇ ਵਿੱਚ ਹਲਕੀ ਜੀ ਚੰਗਾੜੀ ਉੱਡਦੀ ਹੈ, ਤਾਂ ਉਸ ਤੋਂ ਬਾਅਦ ਦੇਖਦੇ ਹੀ ਦੇਖਦੇ ਭਾਂਬੜ ਮਚਣੇ ਸ਼ੁਰੂ ਹੋ ਜਾਂਦੇ ਨੇ। ਪਰ ਰਾਹਤ ਵਾਲੀ ਇਹ ਗੱਲ ਰਹੀ ਕਿ ਡਰਾਈਵਰ ਨੇ ਵੀ ਜਾਨ ਬਚ ਗਈ ਹੈ ਡਰਾਈਵਰ ਦੀ, ਜਿਸ ਨੇ ਸਮਝਦਾਰੀ ਦਿਖਾਈ ਤਾਂ ਸੜਕ ਦੇ ਕਿਨਾਰੇ ਆਪਣੀ ਗੱਡੀ ਰੋਕ ਲੈਂਦਾ ਹੈ ਤਾਂ ਪਾਣੀ ਲੈਣ ਦੇ ਲਈ ਚਲਾ ਜਾਂਦਾ ਹੈ, ਤਾਂ ਉਸੇ ਦੌਰਾਨ ਇਸ ਦੇ ਵਿੱਚ ਭਾਂਬੜ ਮਚਣੇ ਸ਼ੁਰੂ ਹੋ ਜਾਂਦੇ ਨੇ। ਤਾਂ ਪਰ ਰਾਹਤ ਵਾਲੀ ਗੱਲ ਇਹ ਹੈ ਕਿ ਡਰਾਈਵਰ ਦੀ ਜਾਨ ਬਚ ਗਈ ਹੈ, ਪਰ ਜਿਹੜਾ ਵਿੱਚ ਮਾਲ ਰੱਖਿਆ ਹੋਇਆ ਸੀ ਉਹ ਸਾਰਾ